ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਗਤ ਦਾ ਉਧਾਰ ਕਰਦਿਆਂ ਕਰਦਿਆਂ ਜਿਸ ਥਾਂ ਦੇ ਉੱਤੇ ਜਾ ਕੇ ਬੈਠੇ ਨੇ, ਉਹਦੇ ਲਾਗੇ ਉਜਾੜ ਬਿਆਬਾਨ ਹੈ। ਗੁਰੂ ਨਾਨਕ ਸਾਹਿਬ ਜੀ ਜਿੱਥੇ ਵੀ ਜਾਂਦੇ ਨੇ, ਉਹ ਜਗ੍ਹਾ ਮੋਸਟਲੀ ਜ਼ਿਆਦਾਤਰ ਮਹਾਰਾਜ ਜਾਂ ਤੇ ਜੰਗਲ ਦੇ ਵਿੱਚ ਬੈਠਦੇ ਨੇ ਜਾਂ ਉਜਾੜ ਦੇ ਵਿੱਚ, ਵਸੋਂ ਦੇ ਵਿੱਚ ਬਹੁਤ ਘੱਟ ਜਾ ਕੇ ਹਜ਼ੂਰ ਜੀ ਬੈਠੇ ਨੇ। ਉਹਦੇ ਪਿੱਛੇ ਵੀ ਇੱਕ ਕਾਰਨ ਹੈ ਕਿ ਵਸੋਂ ਦੇ ਵਿੱਚ ਕਿਉਂ ਨਹੀਂ ਸੱਚੇ ਸਤਿਗੁਰ ਜੀ ਗਏ। ਵਸੋਂ ਦੇ ਵਿੱਚ ਸੱਚੇ ਸਤਿਗੁਰ ਜੀ ਇਸ ਕਰਕੇ ਨਹੀਂ ਗਏ ਕਿਉਂਕਿ ਮਹਾਰਾਜ ਜੀ ਦਾ ਜਿਹੜਾ ਸੁਰਤ ਹੈ ਨਾ, ਉਹ ਸੁਰਤ, ਉਹ ਧਿਆਨ ਆਪਣੇ ਵੱਲ ਲੋਕਾਂ ਦਾ ਖਿੱਚਣਾ, ਲੋਕਾਂ ਦੇ ਵੱਲ ਜਾਣਾ ਨਹੀਂ ਹੈ, ਲੋਕਾਂ ਦੇ ਵੱਲ ਨਹੀਂ ਜਾਣਾ। ਇਸੇ ਕਰਕੇ ਹਜ਼ੂਰ ਜਿੱਥੇ ਵੀ ਜਾਂਦੇ ਨੇ, ਬਾਹਰ ਨਗਰ ਦੇ ਬਾਹਰ ਜਿੱਥੇ ਥਾਂ ਮਿਲਦੀ ਹੈ ਹਜ਼ੂਰ ਉੱਥੇ ਬਹਿ ਜਾਂਦੇ। ਬਹੁਤ ਘੱਟ ਹੈ ਜਿੱਥੇ ਹਜ਼ੂਰ ਨਗਰ ਦੇ ਵਿੱਚ ਜਾਂਦੇ ਨੇ, ਉਹ ਵੀ ਤਾਂ ਜਾਂਦੇ ਨੇ ਜਿੱਥੇ ਭਾਈ ਮਰਦਾਨਾ ਜੀ ਕੋਈ ਮੁਸੀਬਤ ਦੇ ਵਿੱਚ, ਕੋਈ ਦੁੱਖ ਦੇ ਵਿੱਚ ਘਿਰ ਜਾਂਦੇ ਨੇ। ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਅੱਜ ਉਸ ਥਾਂ ਦੇ ਉੱਤੇ ਬੈਠੇ ਨੇ ਜਿਹਦੇ ਆਸੇ-ਪਾਸੇ ਕੋਈ ਘਰ ਘਾਟ ਨਹੀਂ। ਗੁਰਦੇਵ ਮਹਾਰਾਜ ਜੀ ਬੜੇ ਪ੍ਰੇਮ ਦੇ ਨਾਲ ਕੀਰਤਨ ਗਾ ਰਹੇ। ਭਾਈ ਮਰਦਾਨਾ ਜੀ ਸੱਚੇ ਸਤਿਗੁਰ ਜੀ ਦੇ ਕੋਲ ਬੈਠ ਕੇ ਰਬਾਬ ਵਜਾ ਰਹੇ ਨੇ ਤੇ ਕੈਸੀ ਉਹ ਅਨਹਦ ਧੁਨ ਹੋਵੇਗੀ, ਕੈਸਾ ਉਹ ਅਲੌਕਿਕ ਮਾਹੌਲ ਹੋਵੇਗਾ ਕਿ ਗੁਰੂ ਨਾਨਕ ਸਾਹਿਬ ਜੀ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਹੋਏ ਨੇ। ਦੁਨੀਆ ਦੀ ਚਾਕਰੀ ਨਹੀਂ ਕਰ ਰਹੇ, ਕਿਸੇ ਮਨੁੱਖ ਦੀ ਖਿਦਮਤ ਨਹੀਂ ਕਰ ਰਹੇ, ਇਹ ਪਰਮਾਤਮਾ ਦੀ ਉਸਤਤ ਕਰ ਰਹੇ ਨੇ, ਜਿਹੜੀ ਕਰਨੀ ਸਭ ਤੋਂ ਔਖੀ ਹੈ। ਰੱਬ ਦੀ ਬੰਦੇ ਦੀ ਉਸਤਤ ਕਰਨੀ ਸੌਖੀ ਹੈ, ਦੁਨੀਆ ਦੀ ਵਡਿਆਈ ਕਰਨੀ ਬੜੀ ਸੌਖੀ ਹੈ, ਪਰ ਰੱਬ ਦੀ ਉਸਤਤ ਕਰਨੀ ਬਹੁਤ ਔਖੀ ਹੈ, ਬੜੀ ਮੁਸ਼ਕਲ ਹੈ। ਤੇ ਗੁਰੂ ਨਾਨਕ ਸਾਹਿਬ ਆਪਣੇ ਮਨ ਨੂੰ ਇਕਾਗਰ ਕਰਕੇ ਰੱਬ ਦੇ ਘਰ ਦੀ ਉਸਤਤ ਕਰ ਰਹੇ ਨੇ। ਇਸ ਸਾਖੀ ਦਾ ਜਿਹੜਾ ਜ਼ਿਕਰ ਹੈ ਨਾ, ਇਹਦਾ ਜ਼ਿਕਰ ਪੁਰਾਤਨ ਜਨਮ ਸਾਖੀ ਦੇ ਵਿੱਚ ਆਇਆ। ਪੁਰਾਤਨ ਜਨਮ ਸਾਖੀ ਦਾ ਕਰਤਾ ਲਿਖਦਾ ਹੈ, ਹਜ਼ੂਰ ਬੈਠੇ ਨੇ, ਕੀਰਤਨ ਮਿੱਠੀ ਧੁਨ ਦੇ ਵਿੱਚ ਹੋ ਰਿਹਾ, ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਨੇ ਤੇ ਉਸ ਰਬਾਬ ਤੇ ਸ਼ਬਦ ਨੂੰ ਜਦੋਂ ਸੱਚੇ ਸਤਿਗੁਰ ਜੀ ਸ਼ਬਦ ਗਾਇਨ ਕਰ ਰਹੇ ਨੇ, ਰਬਾਬ ਵੱਜਦੀ ਹੈ, ਉਹ ਐਸਾ ਆਨੰਦ ਪੈਦਾ ਕਰ ਰਹੀ ਹੈ, ਐਸਾ ਰਸ ਉਸ ਸ਼ਬਦ ਦੇ ਵਿੱਚੋਂ ਆ ਰਿਹਾ ਹੈ ਕਿ ਉਸ ਨੂੰ ਆ ਜੀਭਾ ਬਿਆਨ ਨਹੀਂ ਕਰਕੇ ਦੱਸ ਸਕਦੀ। ਦੀਨ ਦਿਆਲ ਸੱਚੇ ਸਤਿਗੁਰੂ ਜੀ ਪਰਮਾਤਮਾ ਦੀ ਉਸਤਤ ਦੇ ਵਿੱਚ ਲਗਾਤਾਰ ਕੀਰਤਨ ਕਰ ਰਹੇ ਨੇ। ਕੀਰਤਨ ਕਰਦਿਆਂ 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 ਮੇਰੇ ਹਜ਼ੂਰ ਨੂੰ ਸ਼ਾਮਾਂ ਪੈ ਗਈਆਂ। ਹਜ਼ੂਰ ਜੀ ਕੀਰਤਨ ਦੀ ਸਮਾਪਤੀ ਕੀਤੀ ਹੈ ਤੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਕੀ ਦੇਖਿਆ ਕਿ ਇੱਕ 12-13 ਵਰਿਆਂ ਦਾ ਬਾਲਕ ਉਹ ਹਜ਼ੂਰ ਜੀ ਦੇ ਬਿਲਕੁਲ ਸਨਮੁਖ ਹੋ ਕੇ ਬੈਠਾ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਵਿਦਾਰਿਓ। ਜਦੋਂ ਵਾਹਿਗੁਰੂ ਕਿਰਪਾ ਦੇ ਘਰ ਆਉਂਦੇ ਨੇ ਨਾ, ਤੇ ਮੈਂ ਬੇਨਤੀ ਕਰਦੀ ਹਾਂ, ਪ੍ਰਮਾਤਮਾ ਸਦਾ ਹੀ ਕਿਰਪਾ ਕਰਦਾ ਹੈ। ਉਹ ਸਾਡੇ ਭਾਗ ਮੰਦੇ ਚੰਗੇ ਹੁੰਦੇ ਨੇ, ਉਹਦੇ ਕਰਕੇ ਅਸੀਂ ਉਸ ਕਿਰਪਾ ਨੂੰ ਨਾ ਸਾਂਭ ਸਕਦੇ ਹਾਂ, ਨਾ ਸਮਝ ਸਕਦੇ ਹਾਂ। ਸਾਡੇ ਭਾਗ ਉਤਨੇ ਉੱਤਮ ਨਹੀਂ, ਉਹਦੀ ਕਿਰਪਾ ਸਦਾ ਹੀ ਬਣੀ ਰਹਿੰਦੀ ਹੈ, ਉਹਦੀ ਕਿਰਪਾ ਹੁੰਦੀ ਹੈ। ਕਦੀ ਈਮਾਨ ਦੇ ਨਾਲ ਕਹਿ ਰਿਹਾ, ਹੁਣ ਦੀ ਨਹੀਂ ਮੈਂ ਗੱਲ, ਅਸੀਂ ਉਸ ਵੇਲੇ ਦੀ ਗੱਲ ਕਰਦੇ ਹਾਂ ਜਦੋਂ ਅਸੀਂ ਪੜ੍ਹੇ, ਤੁਸੀਂ ਪੜ੍ਹੇ। ਕੋਈ ਅਧਿਆਪਕ ਜਿਹੜਾ ਆਪਣੇ ਤਨ ਮਨ ਦੇ ਨਾਲ ਸਾਰਿਆਂ ਨੂੰ ਪੜ੍ਹਾ ਰਿਹਾ ਤੇ ਕੋਈ ਬਾਹਰੋਂ ਆ ਕੇ ਪੁੱਛੇ ਅਧਿਆਪਕ ਨੂੰ ਪੁੱਛੇ ਕਿ ਇਹਨਾਂ ਦੇ ਵਿੱਚੋਂ ਕਿਹੜੇ ਮੁੰਡੇ ਕਲੈਕਟਰ ਲੱਗਣਗੇ ਤੇ ਕਿਹੜੇ ਜਿਹੜੇ ਨੇ ਰਿਕਸ਼ਾ ਚਲਾਉਣਗੇ, ਅਧਿਆਪਕ ਦੇ ਅੰਦਰ ਤਾਕਤ ਨਹੀਂ ਉਹ ਦੱਸ ਪਾਵੇ। ਕਿਉਂ? ਉਹਦੀ ਨਿਗਾਹ ਦੇ ਲਈ ਸਾਰੇ ਇੱਕੋ ਹੀ ਨੇ। ਉਹਦੀ ਨਿਗਾਹ ਦੇ ਵਿੱਚ ਉਹ ਕਿਵੇਂ ਕਹੇਗਾ ਕਿ ਜੀ ਆਹ ਬਣ ਜਾਵੇਗਾ, ਇਹ ਨਹੀਂ ਬਣੇਗਾ? ਜਦੋਂ ਉਹਨੇ ਪੜ੍ਹਾਇਆ ਸਾਰਿਆਂ ਨੂੰ ਇੱਕੋ ਹੈ, ਲਿਖਾਇਆ ਸਾਰਿਆਂ ਨੂੰ ਇੱਕੋ ਹੈ, ਸਮਝਾਇਆ ਸਾਰਿਆਂ ਨੂੰ ਇੱਕੋ ਹੈ, ਤੇ ਫਿਰ ਉਹ ਕਿਵੇਂ ਕਹਿ ਦੇ ਆਹ ਤੇ ਕਲੈਕਟਰ ਬਣੇਗਾ ਪਰ ਆਹ ਨਹੀਂ ਬਣੇਗਾ? ਇਹਦਾ ਮਤਲਬ ਜੇ ਉਹ ਆਖਦਾ ਹੈ, ਇਹਦਾ ਮਤਲਬ ਕਿ ਉਹਦੀ ਐਜੂਕੇਸ਼ਨ ਦੇ ਵਿੱਚ, ਦੇਣ ਦੇ ਵਿੱਚ ਖੋਟ ਹੈ। ਗੁਰੂ ਤੇ ਖੋਟ ਦੂਰ ਕਰਦਾ ਹੈ। ਗੁਰੂ ਦਾ ਕੰਮ ਕੀ ਹੈ? ਉਹ ਖੋਟ ਦੂਰ ਕਰਦਾ ਹੈ। ਗੁਰੂ ਖੋਟ ਪਾਉਂਦਾ ਨਹੀਂ। ਗੁਰੂ ਤੇ ਭਰਮ ਦੇ ਪਰਦੇ ਚੁੱਕਦਾ ਹੈ, ਭਰਮ ਦੇ ਪਰਦੇ ਪਾਉਂਦਾ ਨਹੀਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕੀਰਤਨ ਕਰ ਰਹੇ ਨੇ ਤੇ ਕੀਰਤਨ ਕਰਦੇ ਕਰਦੇ ਜਦੋਂ ਹਜ਼ੂਰ ਦੀ ਨਿਗਾਹ ਪਈ, ਉਹ ਨਿਗਾਹ ਪਈ ਉਸ ਬਾਲਕ ਦੇ ਉੱਤੇ, ਉਸ ਬੱਚੇ ਦੇ ਉੱਤੇ ਜਿਹਦੀ ਉਮਰ 11-12 ਵਰਿਆਂ ਦੀ। ਉਹਨੇ ਹਜ਼ੂਰ ਦੇ ਵੱਲ ਵੇਖਿਆ, ਤੇ ਮੇਰੇ ਸੱਚੇ ਸਤਿਗੁਰੂ ਜੀ ਦੀ ਪਵਿੱਤਰ ਰਸਨਾ ਦੇ ਵਿੱਚੋਂ ਪਹਿਲਾ ਸ਼ਬਦ ਨਿਕਲਿਆ, ਉਹ ਸ਼ਬਦ ਸੀ, ਆਓ ਸ਼ਾਹ ਜੀ ਕਿੱਥੋਂ ਆਏ ਹੋ? ਜਿਹੜਾ ਇਹ ਸ਼ਬਦ ਨਿਕਲਿਆ, ਜਿਹੜਾ ਸਾਡਾ ਕਹਿ ਦਈਏ ਜੀ ਸੱਭਿਆਚਾਰਕ ਹੈ, ਉੱਥੇ ਸ਼ਾਹ ਕਿਹਨੂੰ ਆਖਦੇ ਨੇ? ਜਿਹਦੇ ਕੋਲ ਬਹੁਤ ਸਾਰਾ ਧਨ ਹੈ, ਬਹੁਤ ਸਾਰੀ ਮਾਇਆ ਹੈ। ਜਿਹਦੇ ਕੋਲ ਬਹੁਤ ਸਾਰੀ ਮਾਇਆ ਸੀ ਕਹਿੰਦੇ ਸ਼ਾਹ ਹੈ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ। ਪਰ ਮਾਲਕ ਉਹਨਾਂ ਨੂੰ ਫਕੀਰ ਸਮਝਦੇ ਨੇ। ਜਿਨ ਕੇ ਹਿਰਦੇ ਤੂੰ ਵਸੇ ਤੇ ਨਰ ਗੁਣੀ ਗਕੀਰ। ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਨੇ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਤੂੰ ਵਸਦਾ ਹੈ ਨਾ ਮਾਲਕ, ਉਹ ਤੇ ਗੁਣਾਂ ਦੇ ਖਜ਼ਾਨੇ ਨੇ। ਸਾਹਿਬ ਸੱਚੇ ਸਤਿਗੁਰੂ ਜੀ ਨੇ ਆਪਣੀ ਰਸਨਾ ਦੇ ਵਿੱਚੋਂ ਸ਼ਬਦ ਆਖਿਆ, ਕਹਿਣ ਲੱਗੇ ਆਓ ਸ਼ਾਹ ਜੀ। ਭਾਈ ਮਰਦਾਨਾ ਜੀ ਨੇ ਉਸ ਬਾਲਕ ਦੇ ਵੱਲ ਸਿਰ ਤੋਂ ਲੈ ਕੇ ਪੈਰਾਂ ਤੱਕ ਜਦੋਂ ਆਪਣੀ ਨਿਗਾਹ ਪਾਈ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਣ ਲੱਗੇ, ਮਹਾਰਾਜ ਤੁਸੀਂ ਆਖਿਆ ਇਹ ਸ਼ਾਹ, ਮਹਾਰਾਜ ਸ਼ਾਹ ਕਿੱਥੋਂ ਨਜ਼ਰ ਆਉਂਦਾ ਹੈ? ਇਹਦੇ ਪੈਰਾਂ ਦੇ ਵਿੱਚ ਜੋੜਾ ਨਹੀਂ, ਇਹਦੇ ਤਨ ਦੇ ਉੱਤੇ ਪਾਏ ਹੋਏ ਕੱਪੜੇ ਮੈਲੇ ਕੁਚੈਲੇ ਨੇ, ਮਹਾਰਾਜ ਇਹਦੇ ਹੱਥ ਦੇ ਵਿੱਚ ਇੱਕ ਡੰਡਾ ਪਕੜਿਆ ਗਿਆ, ਤੇ ਪਾਤਸ਼ਾਹ ਜੀ ਇਹ ਸ਼ਾਹ ਕਿੱਥੋਂ ਆ ਗਿਆ? ਗੁਰੂ ਸਾਹਿਬ ਕਹਿੰਦੇ ਨੇ ਤੇ ਪਰਮਾਤਮਾ ਹੀ ਜਾਣਦਾ ਹੈ, ਪਰ ਸਾਡੀ ਨਿਗਾਹ ਦੇ ਵਿੱਚ ਤੇ ਇਹ ਸ਼ਾਹ ਹੈ। ਸ਼ਾਹ ਇਸ ਕਰਕੇ ਗੁਰੂ ਸਾਹਿਬ ਜੀ ਨੇ ਆਖਿਆ ਸੀ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹ ਹੀ ਪਾਤਸ਼ਾਹ। ਇਹ ਜਿਹੜੇ ਰੱਬ ਦੇ ਘਰ ਦੀ ਉਸਤਤ ਹੈ ਨਾ, ਇਹ ਬੰਦੇ ਨੂੰ ਬਹੁਤ ਉੱਚਾ ਲੈ ਜਾਂਦੀ ਹੈ, ਬੜੀ ਉੱਚਾ ਲੈ ਜਾਂਦੀ ਹੈ। ਤੇ ਉਹਨੇ ਗੁਰੂ ਦੀ ਬਾਣੀ ਨੂੰ ਅੰਤਰਾਤਮਾ ਦੇ ਨਾਲ ਸੁਣਿਆ ਸੀ। ਉਹ ਗੁਰੂ ਸਾਹਿਬ ਜੀ ਦੇ ਕੋਲ ਬੈਠਾ ਰਿਹਾ ਚੌਂਕੜਾ ਮਾਰ ਕੇ, ਤੇ ਜਦੋਂ ਗੁਰੂ ਸਾਹਿਬ ਜੀ ਨੇ ਬਚਨ ਆਖੇ ਸ਼ਾਹ, ਭਾਈ ਮਰਦਾਨਾ ਜੀ ਨੇ ਸਵਾਲ ਕੀਤਾ, ਮਹਾਰਾਜ ਇਹ ਸ਼ਾਹ ਕਿੱਥੋਂ ਆ ਗਿਆ? ਸਾਹਿਬ ਕਹਿੰਦੇ ਨੇ ਜਿਹੜੇ ਰੱਬ ਦੇ ਨਾਲ ਸੁਰਤ ਜੋੜ ਲੈਂਦੇ ਨੇ ਸਾਡੀ ਨਿਗਾਹ ਦੇ ਵਿੱਚ ਉਹਨਾਂ ਤੋਂ ਵੱਡਾ ਕੋਈ ਪਾਤਸ਼ਾਹ ਨਹੀਂ। ਹਜ਼ੂਰ ਨੇ ਆਖਿਆ, ਚੱਲ ਮਰਦਾਨਿਆ, ਰੱਬ ਦੀ ਉਸਤਤ ਕਰੀਏ, ਪਰਮਾਤਮਾ ਦੀ ਸਿਫਤ ਸਲਾਹ ਕਰੀਏ। ਭਾਈ ਮਰਦਾਨਾ ਜੀ ਨੇ ਫਿਰ ਰਬਾਬ ਚੱਕੀ ਹੈ ਤੇ ਗੁਰੂ ਪਾਤਸ਼ਾਹ ਜੀ ਇੱਕ ਵਾਰ ਫਿਰ ਪਰਮਾਤਮਾ ਦੇ ਕੀਰਤਨ ਦੇ ਵਿੱਚ ਓਤ-ਪੋਤ ਹੋ ਗਏ, ਸਾਹਿਬ ਦੇ ਰੰਗ ਦੇ ਵਿੱਚ ਰੰਗੇ ਗਏ। ਸੁਰਤ ਅਡੋਲ ਗੁਰੂ ਦੀ ਅੰਮ੍ਰਿਤਮਈ ਬਾਣੀ ਨੂੰ ਪੜ੍ਹ ਰਹੀ ਹੈ ਤੇ ਉਹ ਬਾਲਕ ਉਸੇ ਤਰ੍ਹਾਂ ਬੈਠਾ ਹੈ। ਹਜ਼ੂਰ ਸਾਰੀ ਰਾਤ ਕੀਰਤਨ ਕਰਦੇ ਰਹੇ। ਇਧਰੋਂ ਪ੍ਰਭਾਤ ਵੇਲਾ ਹੋਇਆ, ਹਜ਼ੂਰ ਜੀ ਨੇ ਕੀਰਤਨ ਦੀ ਸਮਾਪਤੀ ਕੀਤੀ ਹੈ।
ਕੀਰਤਨ ਦੀ ਸਮਾਪਤੀ ਕਰਕੇ ਮੇਰੇ ਦੀਨ ਦਿਆਲ ਸੱਚੇ ਸਤਿਗੁਰੂ ਗੁਰਦੇਵ ਮਹਾਰਾਜ ਜੀ ਨੇ ਉਸ ਬਾਲਕ ਦੇ ਵੱਲ ਵੇਖਿਆ। ਪਾਤਸ਼ਾਹ ਜੀ ਨੇ ਆਖਿਆ, ਉਹ ਬੱਚਿਆ, ਤੂੰ ਘਰ ਨਹੀਂ ਗਿਆ? ਜਾ ਘਰ, ਤੇਰੇ ਘਰ ਦੇ ਉਡੀਕਦੇ ਹੋਣਗੇ। ਉਹ ਕਹਿੰਦਾ, ਜੀ ਚੰਗਾ ਮਹਾਰਾਜ, ਤੁਸੀਂ ਆਗਿਆ ਨਹੀਂ ਸੀ ਦਿੱਤੀ ਪਹਿਲਾਂ, ਇਸ ਕਰਕੇ ਬੈਠਾ ਰਿਹਾ। ਹੁਣ ਤੁਸੀਂ ਆਗਿਆ ਦਿੱਤੀ ਹੈ, ਮੈਂ ਚਲੇ ਜਾਣਾ। ਗੁਰੂ ਸਾਹਿਬ ਕਹਿੰਦੇ ਨੇ, ਸਾਰੀ ਰਾਤ ਤੂੰ ਸਾਡੇ ਕੋਲ ਬੈਠਾ ਰਿਹਾ ਤੇ ਤੇਰੇ ਘਰ ਦੇ ਉਡੀਕਦੇ ਹੋਣਗੇ, ਫਿਕਰ ਕਰਦੇ ਹੋਣਗੇ, ਜਾ ਤੂੰ ਛੇਤੀ ਜਾ। ਤੇ ਜਿਸ ਰਿਆਸਤ ਦੇ ਵਿੱਚ ਇਹ ਰਹਿਣ ਵਾਲਾ ਸੀ, ਉਸ ਰਿਆਸਤ ਦੇ ਰਾਜੇ ਦੀ ਔਲਾਦ ਕੋਈ ਨਹੀਂ ਸੀ। ਸਾਰਿਆਂ ਨੇ ਫੈਸਲਾ ਕੀਤਾ ਕਿ ਐਸਾ ਕਰਮ ਕਰੀਏ ਜਿਹਦੇ ਨਾਲ ਕਿਸੇ ਨੂੰ ਵੀ ਇਤਰਾਜ਼ ਨਾ ਹੋਵੇ। ਐਸਾ ਕਰਮ ਕਿ ਜੇ ਆਪਾਂ ਰਿਸ਼ਤੇਦਾਰ ਦੀ ਔਲਾਦ ਲੈਨੇ ਆ ਤੇ ਦੂਸਰਾ ਕਹੇਗਾ ਜੀ ਸਾਡੀ ਕਿਉਂ ਨਹੀਂ ਲਈ, ਜੇ ਮੰਤਰੀ ਨੂੰ ਬਿਠਾਉਂਦੇ ਆ ਤੇ ਬਾਕੀ ਦੇ ਰੋਲਾ ਪਾਉਣਗੇ ਜੀ ਅਸੀਂ ਮਾੜੇ ਸੀ। ਇਸ ਕਰਕੇ ਉਹ ਕਹਿੰਦਾ ਜੀ ਜਿਹੜੀਆਂ ਚਾਰ ਗਲੀਆਂ ਰਸਤੇ ਇਸ ਰਿਆਸਤ ਦੇ ਵਿੱਚ ਆਉਂਦੇ ਨੇ ਨਾ, ਕਹਿੰਦੇ ਨੇ ਉਹਨਾਂ ਨੂੰ ਬੰਦ ਕਰ ਦਿਓ ਤੇ ਜਿਹੜਾ ਮੇਨ ਮਾਰਗ ਹੈ ਉਸ ਨੂੰ ਖੁੱਲਾ ਛੱਡ ਦਿਓ। ਜਿਹੜਾ ਬੰਦਾ ਸਭ ਤੋਂ ਪਹਿਲਾਂ ਇੱਥੇ ਆਵੇਗਾ, ਬਸ ਉਹਦੇ ਗਲ 'ਚ ਹਾਰ ਪਾ ਦਿਓ, ਗੱਲ ਨਿਬੜ ਗਈ। ਉੱਥੇ ਕੋਈ ਵੀ ਮਨ ਮੁਟਾਵ ਨਹੀਂ ਕਰੇਗਾ, ਕੋਈ ਇੱਕ ਦੂਜੇ ਦੇ ਨਾਲ ਲੜੇਗਾ ਨਹੀਂ। ਇਹ ਸਾਰਿਆਂ ਨੂੰ ਫੈਸਲਾ ਮਨਜ਼ੂਰ ਹੋਇਆ। ਜਦੋਂ ਸਭ ਤੋਂ ਪਹਿਲਾਂ ਉਸ ਗੇਟ, ਉਸ ਦਰਵਾਜ਼ੇ ਦੇ ਰਾਹੀਂ ਕਿਸੇ ਨੇ ਪ੍ਰਵੇਸ਼ ਕੀਤਾ ਤੇ ਉਹ ਪ੍ਰਵੇਸ਼ ਸੀ ਉਸੇ ਬਾਲਕ ਦਾ ਜਿਸ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਸੀ ਤੂੰ ਸ਼ਾਹ ਹੈ। ਉਹ ਜਦੋਂ ਪ੍ਰਵੇਸ਼ ਕਰਕੇ ਗਿਆ, ਅੱਗੇ ਉਹਦੇ ਸਵਾਗਤ ਦੇ ਲਈ ਰਾਜਾ ਹੈ, ਵਜ਼ੀਰ ਹੈ, ਉਹਦੇ ਅਹਿਲਕਾਰ ਨੇ, ਉਮਰਾ ਨੇ, ਕੁਝ ਨਗਰ ਦੇ ਲੋਕ ਨੇ, ਉਹ ਸਾਰੇ ਇਕੱਠੇ ਹੋਏ ਨੇ। ਤੇ ਇਕੱਠੇ ਹੋਏ ਉਹਨਾਂ ਨੇ ਕੀ ਕੀਤਾ, ਸਾਰਿਆਂ ਦੇ ਸਾਹਮਣੇ ਰਾਜੇ ਨੇ ਆਪਣੇ ਗਲ ਦੀ ਮਾਲਾ ਜਿਹੜੀ ਹੈ ਉਹ ਲਾਹ ਕੇ ਉਸ ਬਾਲਕ ਦੇ ਗਲ ਦੇ ਵਿੱਚ ਪਾ ਦਿੱਤੀ ਤੇ ਸਾਰਿਆਂ ਨੂੰ ਆਖਿਆ ਕਿ ਅੱਜ ਤੋਂ ਬਾਅਦ ਇਹ ਸਾਡੀ ਪ੍ਰਜਾ ਦਾ ਰਾਜਾ ਜਿਹੜਾ ਹੈ ਇਹ ਹੋਵੇਗਾ। ਉਸ ਬਾਲਕ ਦੀਆਂ ਅੱਖਾਂ ਦੇ ਵਿੱਚੋਂ ਨੀਰ ਵਗ ਤੁਰਿਆ। ਕਿੱਡੀ ਹੈਰਾਨ ਕਰਨ ਵਾਲੀ ਗੱਲ ਸੀ ਕਿ ਕੁਝ ਘੜੀਆਂ ਪਹਿਲਾਂ ਉਹਦੀ ਹਸਤੀ ਕੁਝ ਵੀ ਨਹੀਂ ਸੀ, ਪਰ ਉਸ ਸਾਧੂ ਦੀ, ਮਹਾਤਮਾ ਦੀ ਮਿਹਰ ਐਸੀ ਕੋਈ ਕਿ ਕੁਝ ਪਲਾਂ ਦੇ ਅੰਦਰ ਹੀ ਜੀਵਨ ਬਦਲ ਕੇ ਰੱਖ ਦਿੱਤਾ। ਜਿਵੇਂ ਸੱਚੇ ਸਤਿਗੁਰ ਦੀ ਬਾਣੀ ਕਹਿੰਦੀ ਹੈ, ਖਿਨ ਮੈਂ ਨੀਚ ਕੀਟ ਕੋ ਰਾਜ। ਜਿਹੜਾ ਮੇਰਾ ਮਾਲਕ ਹੈ, ਪਰਮਾਤਮਾ ਹੈ, ਵਾਹਿਗੁਰੂ ਹੈ, ਉਹਦੇ ਕੌਤਕ ਇਤਨੇ ਹੈਰਾਨ ਕਰਨ ਵਾਲੇ ਨੇ। ਉਹ ਜੋ ਕੁਝ ਵੀ ਕਰਦਾ ਹੈ ਨਾ, ਉਹ ਪਲਾਂ ਦੇ ਵਿੱਚ ਹੀ ਕਰਦਾ ਹੈ। ਹਰ ਖੇਡ ਪਲਾਂ ਦੇ ਵਿੱਚ ਵਾਪਰਦੀ ਹੈ। ਉਸ ਨੂੰ ਕੋਈ ਬਹੁਤਾ ਲੰਮਾ ਸਮਾਂ ਦੀ ਉਡੀਕ ਨਹੀਂ ਕਰਨੀ ਪੈਂਦੀ। ਉਡੀਕ ਤੇ ਸਾਨੂੰ ਕਰਨੀ ਪੈਂਦੀ ਹੈ ਸਮੇਂ ਦੀ। ਉਹਨੇ ਸਾਰੀ ਬਿਧ ਬਣਾਈ ਹੈ ਤੇ ਹਰ ਬਿਧ ਦੇ ਵਿੱਚ ਉਸ ਨੇ ਐਸੇ ਕੌਤਕ ਰਚੇ ਨੇ ਕਿ ਜਦੋਂ ਸਮਾਂ ਆਣ ਪੈਂਦਾ ਹੈ, ਇੱਕੋ ਪਲ ਲੱਗਦਾ ਹੈ, ਬੰਦੇ ਦਾ ਜੀਵਨ ਕੁਝ ਹੀ ਪਲਾਂ ਦੇ ਵਿੱਚ ਬਦਲ ਜਾਂਦਾ। ਸਤਿਗੁਰੂ ਦੀ ਬਾਣੀ ਨੇ, ਹਜ਼ੂਰ ਨੇ ਬਖਸ਼ਿਸ਼ ਕੀਤੀ ਖਿਨ ਮੈਂ। ਖਿਨ ਕਹਿੰਦੇ ਨੇ ਅੱਖ ਨੂੰ ਝਪਕਣ ਜਿਤਨਾ ਸਮਾਂ। ਨੀਚ, ਨੀਚ ਜਿਹਨੂੰ ਗੁਰਬਾਣੀ ਨੇ ਆਖਿਆ, ਜਿਸ ਨੀਚ ਕੋ ਕੋਈ ਨਾ ਜਾਣੇ। ਨੀਚ ਦੇ ਅਰਥ ਨੇ ਜਿਹਦੇ ਕੋਲ ਆਰਥਿਕ ਅਵਸਥਾ ਜਿਹਦੀ ਠੀਕ ਨਹੀਂ, ਉਹਦੀ ਆਰਥਿਕ ਸਥਿਤੀ ਜਿਹੜੀ ਹੈ ਵਧੀਆ ਨਹੀਂ ਹੈ, ਅਸੀਂ ਉਸ ਨੂੰ ਨੀਚ ਮੰਨਦੇ ਹਾਂ। ਇੱਕ ਉਸ ਨੂੰ ਨੀਚ ਮੰਨਦੇ ਹਾਂ ਜਿਹਦੀ ਜਾਤ ਬਰਾਦਰੀ ਨੀਵੀਂ ਹੈ। ਪਰ ਤੁਸੀਂ ਕਦੀ ਅਫਸਰ ਨੂੰ ਜਾ ਕੇ ਪੁੱਛਿਆ ਹੈ ਕਿ ਤੇਰੀ ਜਾਤ ਕੀ ਹੈ? ਕਦੀ ਆਪਰੇਸ਼ਨ ਕਰਨ ਤੋਂ ਪਹਿਲਾਂ ਡਾਕਟਰ ਨੂੰ ਪੁੱਛਿਆ ਤੇਰੀ ਜਾਤ ਕੀ ਹੈ? ਨਹੀਂ। ਇਹਦਾ ਮਤਲਬ ਇਹ ਹੈ, ਜਿਹਦੇ ਕੋਲੇ ਮਾਇਆ ਹੈ, ਜਿਹਦੇ ਕੋਲੇ ਰੁਤਬਾ ਹੈ, ਉਹਦੀ ਜਾਤ ਵੀ ਢੱਕੀ ਜਾਂਦੀ ਹੈ। ਨੀਚ ਜਾਤ ਕਿਹਦੀ ਹੈ? ਜਿਹਦੇ ਕੋਲ ਗੁਣ ਨਹੀਂ ਹੈ, ਜਿਹਦੇ ਕੋਲ ਮਾਇਆ ਨਹੀਂ ਹੈ, ਜਿਹਦੇ ਕੋਲ ਸਪੋਰਟ ਨਹੀਂ ਹੈ, ਜਿਹਦੇ ਕੋਲ ਕੱਖ ਨਹੀਂ ਹੈ, ਉਹ ਨੀਚ ਹੈ। ਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ ਕਿ ਵੱਡਿਆਂ ਨੂੰ ਤੇ ਵੱਡਾ ਕਰਨਾ ਕੋਈ ਮੁਸ਼ਕਲ ਗੱਲ ਨਹੀਂ ਹੈ, ਹੈ ਨਾ। ਜਿਹੜਾ ਬੰਦਾ ਪੜ੍ਹ ਲੈਂਦਾ ਉਹਨੂੰ ਥੋੜਾ ਜਿਹਾ ਹੋਰ ਪੜ੍ਹਾ ਦੇਣਾ, ਉਹ ਤੇ ਕੰਮ ਸੌਖਾ ਹੈ। ਪਰ ਜਿਹੜਾ ਨਹੀਂ ਪੜ੍ਹਿਆ ਤੇ ਜਿਹਨੂੰ ਪੜ੍ਹਨ ਦੀ ਇਜਾਜ਼ਤ ਵੀ ਨਹੀਂ ਹੈ, ਉਸ ਨੂੰ ਪੜ੍ਹਾ ਦੇਣਾ ਤੇ ਇੱਕ ਕਾਬਲ ਥਾਂ ਦੇ ਉੱਤੇ ਪਹੁੰਚਾ ਦੇਣਾ ਬਹੁਤ ਵੱਡੀ ਗੱਲ ਹੈ। ਗੁਰਦੇਵ ਮਹਾਰਾਜ ਸੱਚੇ ਸਤਿਗੁਰੂ ਜੀ ਆਖਦੇ ਨੇ, ਜਿਸ ਨੀਚ ਕੋ ਕੋਈ ਨਾ ਜਾਣੇ। ਨੀਚ ਦੇ ਅਰਥ ਨੇ ਨੀਵਾਂ, ਜਿਹੜਾ ਨੀਵਾਂ ਹੈ ਉਸ ਨੂੰ ਕੋਈ ਨਹੀਂ ਜਾਣਦਾ। ਦੂਰ ਕਿਉਂ ਜਾਣਾ, ਵਾਹਿਗੁਰੂ ਜੀ ਭਲੀ ਕਰਨ। ਜਦੋਂ ਜੀਵਨ ਦੇ ਵਿੱਚ ਪੈਸੇ ਮੁੱਕ ਜਾਂਦੇ ਨੇ ਨਾ, ਤੇ ਕੋਈ ਵੀ ਬੰਦਾ ਤੁਹਾਡੀ ਸ਼ਨਾਖਤ ਨਹੀਂ ਕਰੇਗਾ, ਕੋਈ ਨਹੀਂ ਪਹਿਚਾਨੇਗਾ ਤੁਹਾਨੂੰ, ਤੁਸੀਂ ਕੌਣ ਹੋ। ਤੁਸੀਂ ਜਿੰਨੇ ਮਰਜ਼ੀ ਆਪਣੀ ਆਈਡੀਆਂ ਦੇਈ ਜਾਓ, ਪਰ ਉਹ ਆਖੇਗਾ ਨਹੀਂ। ਕਿਸੇ ਕੋਲ ਪੈਸੇ ਲੈਣ ਜਾਣੇ ਹੋਣ ਨਾ, ਉਹ ਕਹਿਣਗੇ ਆਈਡੀ ਨਹੀਂ ਚੱਲਣੀ, ਤੇਰਾ ਨਾਮ ਨਹੀਂ ਚੱਲਣਾ, ਤੇਰਾ ਪਤਾ ਨਹੀਂ ਚੱਲਣਾ। ਕੋਈ ਠੋਸ ਐਸੀ ਚੀਜ਼ ਹੈ ਜਿਸ ਦੇ ਬਦਲੇ ਅਸੀਂ ਤੈਨੂੰ ਪੈਸੇ ਦੇ ਸਕੀਏ? ਜੇ ਹੈ ਤੇ ਸਾਨੂੰ ਦੇ ਦੇ। ਗੁਰੂ ਸਾਹਿਬ ਕਹਿੰਦੇ ਨੇ ਉਸ ਬੰਦੇ ਨੂੰ ਜਿਸ ਨੀਚ ਕੋ ਕੋਈ ਨਾ ਜਾਣੇ, ਜਿਹਦੀ ਬੰਦੇ ਦੀ ਸਮਝ ਲਓ ਪਿਆਰਿਓ, ਬੰਦੇ ਦੀ ਕੋਈ ਪਹਿਚਾਨ ਨਹੀਂ ਹੈ। ਬੰਦੇ ਦੀ ਪਹਿਚਾਨ ਹੈ ਤੇ ਦੋ ਚੀਜ਼ਾਂ ਦੇ ਨਾਲ, ਇੱਕ ਨਾਮ ਦੇ ਨਾਲ ਹੈ, ਦੂਜੀ ਮਾਇਆ ਦੇ ਨਾਲ ਹੈ। ਵਰਨਾ ਬੰਦੇ ਦੀ ਕੋਈ ਪਹਿਚਾਨ ਨਹੀਂ। ਤੁਸੀਂ ਅੱਜ ਪੈਸੇ ਲੈਣ ਜਾਓ ਕਿ ਹਾਂ ਭਈ ਸਾਨੂੰ ਪੈਸੇ ਦੇ, ਉਹ ਕਹਿੰਦਾ ਰੱਖ, ਕੀ ਚੀਜ਼ ਰੱਖਦਾ ਹੈ, ਇਦਾਂ ਥੋੜੀ ਦੇਵਾਂਗੇ, ਇਦਾਂ ਨਹੀਂ ਦੇਵਾਂਗੇ। ਫਿਰ ਪਹਿਚਾਨ ਤੁਹਾਡੀ ਹੋਈ ਕਿ ਤੁਹਾਡੀ ਮਾਇਆ ਦੀ? ਪਦਾਰਥ ਦੀ ਪਹਿਚਾਨ, ਮਾਇਆ ਦੀ ਪਹਿਚਾਨ ਹੈ। ਇਸੇ ਕਰਕੇ ਗੁਰੂ ਸਾਹਿਬ ਜੀ ਨੇ ਆਖਿਆ ਸੀ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ। ਮੈਂ ਇਹਨਾਂ ਨੂੰ ਬਾਦਸ਼ਾਹੀ ਦੇਣੀ ਹੈ, ਮਾਇਆ ਦੇਣੀ ਹੈ, ਮਾਇਆ ਦੇ ਗੱਫੇ ਦੇਣੇ ਇਹਨਾਂ ਨੂੰ। ਉਹ ਵੱਖਰੀ ਗੱਲ ਹੈ ਕਿ ਅਸੀਂ ਲੈ ਕੇ ਗੱਫੇ ਭੁੱਲ ਗਏ ਹਾਂ, ਆਪਣੀ ਸੁਰ ਦੇ ਵਿੱਚ, ਆਪਣੀ ਧੁਨ ਦੇ ਵਿੱਚ ਮਸਤ ਰਹਿੰਦੇ ਹਾਂ, ਪਰ ਮਾਲਕ ਨੇ ਕਿਹਾ ਸੀ ਆਪਣੇ ਬਚਨ ਪੂਰੇ ਕੀਤੇ। ਮਹਾਰਾਜ ਕਹਿੰਦੇ ਨੇ ਜਿਸ ਨੀਚ ਕੋ ਕੋਈ ਨਾ ਜਾਣੇ, ਉਹ ਨੀਚ ਬਣ ਜਾਂਦਾ ਹੈ ਜੀ, ਉਹਨੂੰ ਦਰ ਦਰ ਦੇ ਉੱਤੇ ਜਾਣਾ ਪੈਂਦਾ। ਅਮੀਰ ਬੰਦੇ ਦੇ ਤੇ ਫੋਨ ਤੇ ਕੰਮ ਹੋ ਜਾਂਦੇ ਨੇ, ਪਰ ਗਰੀਬ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ। ਇਸ ਕਰਕੇ ਸਾਹਿਬ ਕਹਿੰਦੇ ਨੇ ਨੀਚ ਹੈ, ਨੀਚ ਹੈ, ਉਹਨੂੰ ਕੋਈ ਨਹੀਂ ਜਾਣਦਾ। ਕਿਉਂ ਨਹੀਂ ਜਾਣਦਾ? ਉਹਦੇ ਕੋਲ ਪਦਾਰਥ ਹੀ ਨਹੀਂ ਹੈ, ਉਹਦੇ ਕੋਲ ਧਨ ਹੀ ਨਹੀਂ ਹੈ। ਬੰਦੇ ਦੀ ਪਹਿਚਾਨ ਨਹੀਂ ਹੈ, ਪਦਾਰਥਾਂ ਦੇ ਨਾਲ ਪਹਿਚਾਨ ਹੈ ਬੰਦੇ ਦੀ, ਮਾਇਆ ਦੇ ਨਾਲ ਪਹਿਚਾਨ ਹੈ। ਅੱਜ ਮਾਇਆ ਖਤਮ ਹੋ ਜਾਵੇ, ਭਾਵੇਂ ਕੋਈ ਜਿੱਡਾ ਮਰਜ਼ੀ ਬੰਦਾ ਹੋਵੇ, ਉਹ ਕਹਿੰਦਾ ਅਸੀਂ ਨਹੀਂ ਜਾਣਦੇ, ਅਸੀਂ ਨਹੀਂ ਤੈਨੂੰ ਜਾਣਦੇ। ਇਦਾਂ ਗੁਰੂ ਸਾਹਿਬ ਜੀ ਦੀ ਕਿਰਪਾ, ਰਹਿਮਤ, ਬਖਸ਼ਿਸ਼। ਕਹਿੰਦੇ ਨੇ ਜਿਸ ਨੀਚ ਨੂੰ ਕੋਈ ਨਹੀਂ ਜਾਣਦਾ, ਨਾਮ ਜਪਤ ਉਹ ਚੌਂਕਟ ਮਾਨੇ। ਇਹ ਪਾਵਰ ਹੈ ਮੇਰੇ ਗੁਰੂ ਸਾਹਿਬ ਜੀ ਦੀ ਕਿ ਬਸ ਉਹ ਨਾਮ ਜਪਣਾ ਸ਼ੁਰੂ ਕਰ ਦੇਵੇ, ਉਹਦੇ ਹੁਕਮਾਂ ਦੇ ਵਿੱਚ ਆ ਜਾਵੇ ਤੇ ਉਹਨੂੰ ਦੁਨੀਆ ਸਿਜਦੇ ਕਰਦੀ ਹੈ, ਨਮਸਕਾਰਾਂ ਕਰਦੀ ਹੈ। ਭਗਤ ਨਾਮਦੇਵ ਉਹੀ ਸਨ ਜਿਨ੍ਹਾਂ ਨੂੰ ਮੰਦਰਾਂ ਦੇ ਵਿੱਚੋਂ ਕੱਢਿਆ ਗਿਆ। ਅੱਜ ਵੀ ਉਹੀ ਨੇ, ਅੱਜ ਲੋਕ ਮੱਥੇ ਟੇਕਦੇ ਨੇ, ਨਮਸਕਾਰਾਂ ਕਰਦੇ ਨੇ, ਬਹੁਤ ਲੋਕ ਪੂਜਦੇ ਨੇ। ਕਬੀਰ ਸਾਹਿਬ ਉਹੀ ਨੇ ਜਿਨ੍ਹਾਂ ਨੂੰ ਲੋਕ ਕਹਿੰਦੇ ਸੀ ਕਿ ਆ ਛੀਂਬਾ ਵਾਹਿਗੁਰੂ ਜੀ ਆ ਜੁਲਾਹਾ ਭਗਤੀ ਕਰੇਗਾ। ਕਬੀਰ ਸਾਹਿਬ ਜੀ ਨੇ ਲਿਖਿਆ ਕਿ ਲੋਕਾਂ ਨੇ ਜੋ ਮੇਰੇ ਬਾਬਤ ਆਪਣੀ ਗੰਦੀ ਸੋਚ ਦਾ ਮੁਜ਼ਾਹਰਾ ਕੀਤਾ, ਕਬੀਰ ਸਾਹਿਬ ਨੂੰ ਚੀਜ਼ਾਂ ਭੁੱਲਣਗੀਆਂ ਨਹੀਂ। ਉਹ ਤੇ ਜਿਹਦੇ ਤਨ ਦੇ ਉੱਤੇ ਹੱਡਾਂ ਦੇ ਨਾਲ ਬਤੀਤ ਹੁੰਦੀ ਹੈ, ਉਹ ਬੰਦਾ ਬੈਟਰ ਜਾਣਦਾ ਹੈ ਸਾਡੇ ਨਾਲੋਂ।
ਕਬੀਰ ਸਾਹਿਬ ਜੀ ਨੇ ਲਿਖਿਆ ਇਸ ਗੱਲ ਨੂੰ। ਉਹ ਕਹਿੰਦੇ ਨੇ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇਹਾਰ। ਮੇਰੀ ਜਾਤ ਦੇ ਉੱਤੇ ਲੋਕ ਹੱਸਦੇ ਸਨ। ਬਲਹਾਰੀ ਇਸ ਜਾਤ ਕੋ ਜਪਿਓ ਸਿਰਜਣਹਾਰ। ਕਹਿੰਦੇ ਮੈਂ ਸਦਕੇ ਜਾਵਾਂ ਇਸ ਜਾਤ ਤੋਂ, ਇਸ ਜਾਤ ਨੇ ਇਸ ਸਰੀਰ ਨੂੰ ਬਣਾਉਣ ਵਾਲੇ ਪ੍ਰਭੂ ਪਰਮਾਤਮਾ ਨੂੰ ਜਪਿਆ ਹੈ। ਤੇ ਲੋਕ ਅੱਜ ਉਸ ਨੂੰ ਨਮਸਕਾਰ ਕਰਦੇ ਨੇ, ਲੋਕ ਸਿਜਦਾ ਕਰਦੇ ਨੇ। ਕਮਾਈ ਨੂੰ ਸਿਜਦਾ ਹੁੰਦੀ ਹੈ। ਕੁਝ ਚੀਜ਼ਾਂ ਬਿਲਕੁਲ ਇਕੁਅਲ ਹੁੰਦੀਆਂ ਨੇ, ਬਰਾਬਰ ਹੁੰਦੀਆਂ ਨੇ। ਸੰਸਾਰ ਦੇ ਵਿੱਚ ਵੀ ਉਹਦੀ ਮਾਨਤਾ ਹੈ ਜਿਹਦੇ ਕੋਲ ਕਮਾਈ ਹੈ। ਉਹ ਕਮਾਈ ਭਾਵੇਂ ਨਾਮ ਧਨ ਦੀ ਹੈ, ਭਾਵੇਂ ਦੁਨਿਆਵੀ ਧਨ ਦੀ ਹੈ, ਪਰ ਕਮਾਈ ਤੋਂ ਬਗੈਰ ਸਿਜਦਾ ਕਿਸੇ ਦੇ ਅੱਗੇ ਨਹੀਂ। ਜੇ ਬਾਦਸ਼ਾਹ ਦੇ ਵੀ ਅੱਗੇ ਲੋਕ ਸਿਜਦਾ ਕਰਦੇ ਨੇ ਤੇ ਉਹਦੀ ਕਮਾਈ ਹੈ, ਉਹ ਰਾਜਗੱਦੀ ਦੇ ਉੱਤੇ ਬੈਠਾ ਹੈ। ਤੇ ਰਾਜਗੱਦੀ ਉਹਦੇ ਕੋਲ ਨਾ ਹੋਵੇ ਤੇ ਕੌਣ ਸਿਜਦਾ ਕਰੇ? ਕੋਈ ਨਹੀਂ ਨਾ ਝੁਕਦਾ। ਇਹ ਸਭ ਕੌਤਕ ਪ੍ਰਭੂ ਪਰਮਾਤਮਾ ਦੇ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਿਹਰ ਦੀ ਨਜ਼ਰ ਇੱਕ ਵਾਰ ਪਾ ਦਿੱਤੀ ਤੇ ਬਸ ਕੀੜਾ ਥਾਪ ਦੇਈ ਪਾਤਸ਼ਾਹ ਕੀ, ਪਾਤਸ਼ਾਹੀ ਬਖਸ਼ ਦਿੱਤੀ। ਉਸ ਬਾਲਕ ਦੀਆਂ ਅੱਖਾਂ ਦੇ ਵਿੱਚ, ਨੇਤਰਾਂ ਦੇ ਵਿੱਚ ਜਲ ਆ ਗਿਆ। ਉਹਨਾਂ ਨੇ ਪੁੱਛਿਆ ਕਿ ਨੇਤਰਾਂ ਦੇ ਵਿੱਚ ਜਲ? ਉਹ ਕਹਿੰਦਾ ਜੀ ਮੈਂ ਸਿਰਫ ਕੁਝ ਪਲ ਉਸ ਸਾਧੂ ਮਹਾਤਮਾ ਦੀ ਸੰਗਤ ਕੀਤੀ ਹੈ ਤੇ ਉਸ ਸੰਗਤ ਦਾ ਫਲ ਮੈਨੂੰ ਇਹ ਮਿਲਿਆ ਕਿ ਉਸ ਸਾਧੂ ਦੇ ਆਖੇ ਹੋਏ ਬਚਨ ਪੂਰੇ ਹੋ ਗਏ, ਮੇਰਾ ਜੀਵਨ ਬਦਲ ਗਿਆ। ਕਹਿੰਦੇ ਨੇ ਜੇ ਉਸ ਸਾਧੂ ਦੇ ਚਰਨਾਂ ਨੂੰ ਮੈਂ ਆਪਣੇ ਹਿਰਦੇ ਦੇ ਵਿੱਚ ਵਸਾ ਲਵਾਂ, ਆਪਣੇ ਮਨ ਅੰਦਰ ਵਸਾ ਲਵਾਂ, ਤੇ ਇਹ ਜੀਵਨ ਕਿੱਡਾ ਸੁਭਾਗਾ ਬਣ ਜਾਵੇਗਾ। ਜਿਸ ਗੁਰੂ ਦੇ ਚਰਨਾਂ ਦੇ ਵਿੱਚ ਦੋ ਘੜੀਆਂ ਦੇ ਮੇਲ ਨੇ ਅੰਦਰ ਆਨੰਦ ਹੀ ਆਨੰਦ ਬਣਾ ਦਿੱਤਾ, ਹਰ ਚੀਜ਼ ਜਿਹੜੀ ਸੀ ਉਹ ਸੁਖਮਈ ਕਰ ਦਿੱਤੀ ਹੈ। ਜਿਹੜੀ ਚੀਜ਼ ਤੁਹਾਡੇ ਤੋਂ ਬਿਲਕੁਲ ਵਿਪਰੀਤ ਹੈ, ਤੁਸੀਂ ਗੁਰੂ ਦੇ ਵੱਲ ਮੁਖ ਕਰ ਲਓ, ਉਹ ਸਾਰੀਆਂ ਚੀਜ਼ਾਂ ਗੁਰੂ ਤੁਹਾਡੇ ਅਨੁਕੂਲ ਕਰ ਦੇਵੇਗਾ। ਇਹ ਗੁਰੂ ਦੇ ਵਿੱਚ ਤਾਕਤ ਹੈ। ਤੇ ਉਹ ਮੇਰੇ ਹਜ਼ੂਰ ਦੇ ਚਰਨਾਂ ਦੇ ਵਿੱਚ ਮੁੜ ਪੇਸ਼ ਹੋਇਆ, ਹਾਜ਼ਰੀ ਲਵਾਈ ਤੇ ਹੁਣ ਘੋੜੇ ਦੇ ਉੱਤੇ ਬੈਠੇ ਨੇ।
ਉੱਪਰ ਸਿਰ ਦੇ ਉੱਤੇ ਛਤਰ ਝੁੱਲ ਰਿਹਾ ਕਿ ਸਾਹਿਬ ਸੱਚੇ ਸਤਿਗੁਰੂ ਜੀ ਦੇ ਕੋਲ ਆਏ। ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ, ਭਾਈ ਮਰਦਾਨਾ ਜੀ ਨੂੰ ਪੁੱਛਿਆ ਕਿ ਮਰਦਾਨਿਆਂ, ਆ ਦੱਸੀਆਂ ਕੌਣ ਆ ਰਿਹਾ ਹੈ? ਭਾਈ ਮਰਦਾਨਾ ਜੀ ਨੇ ਆਖਿਆ, ਮਹਾਰਾਜ ਇਹ ਤੇ ਉਹੀ ਬਾਲਕ ਹੈ ਜਿਹੜਾ ਰਾਤ ਸਾਡੇ ਕੋਲ ਬੈਠ ਕੇ ਕੀਰਤਨ ਦੀ ਦਾਤ ਜਿਹੜੀ ਹੈ, ਜਿਹਨੇ ਸੁਣਿਆ ਸੀ ਕੀਰਤਨ। ਤੇ ਮਹਾਰਾਜ ਕਹਿੰਦੇ ਨੇ ਹੁਣ ਕੀ ਲੱਗਦਾ ਹੈ? ਕਹਿਣ ਲੱਗੇ ਪਾਤਸ਼ਾਹ ਇਹ ਤੇ ਪੂਰਾ ਸ਼ਾਹ ਲੱਗ ਰਿਹਾ ਹੈ। ਮਹਾਰਾਜ ਕਹਿੰਦੇ ਨੇ ਸ਼ਾਹ ਲੱਗ ਨਹੀਂ ਰਿਹਾ, ਸ਼ਾਹ ਹੈ, ਇਹ ਹੈ ਹੀ ਸ਼ਾਹ। ਗੁਰੂ ਸਾਹਿਬ ਜੀ ਨੇ ਬਹੁਤ ਕਿਰਪਾ, ਜਿਨ੍ਹਾਂ ਦੇ ਉੱਤੇ ਮੇਰੇ ਗੁਰੂ ਦੀ ਕਿਰਪਾ ਹੋ ਜਾਵੇ, ਗੁਰੂ ਦੀ ਰਹਿਮਤ ਹੋ ਜਾਵੇ। ਪਰ ਰਹਿਮਤ ਕਿਹਨਾਂ ਦੇ ਉੱਤੇ ਹੁੰਦੀ ਹੈ? ਜਿਹੜੇ ਆਪਣੇ ਅੰਦਰ ਨੂੰ ਗੁਰੂ ਚਰਨਾਂ ਦੇ ਵਿੱਚ ਜੋੜ ਦੇਣ। ਇਹਨਾਂ ਕੋਈ ਦਾਅਵਾ ਨਹੀਂ ਕੋਈ ਕਰ ਸਕਦਾ, ਪਤਾ ਨਹੀਂ ਕਿਹਦੇ ਉੱਤੇ ਕਿਰਪਾ ਹੋਣੀ ਹੈ, ਕਿਹਦੇ ਉੱਤੇ ਨਹੀਂ ਹੋਣੀ। ਪਰ ਹਾਂ, ਆਪਣੇ ਵੱਲੋਂ ਇੱਕ ਯਤਨ ਕਰੀਏ, ਆਪਣੇ ਵੱਲੋਂ ਇੱਕ ਕੋਸ਼ਿਸ਼ ਕਰੀਏ ਕਿ ਮਹਾਰਾਜ ਕਿਰਪਾ ਕਰੋ ਦੀਨ ਕੇ ਦਾਤੇ, ਹਮਰਾ ਗੁਣ ਅਵਗੁਣ ਨਾ ਵਿਚਾਰੋ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ ਮਾਨਸ ਕੀ ਗੱਲ। ਆਪਣੇ ਵੱਲੋਂ ਬੰਦਾ ਭਾਵਨਾ ਦੇ ਤਲ ਦੇ ਉੱਤੇ, ਆਤਮਾ ਦੇ ਤਲ ਦੇ ਉੱਤੇ ਪੂਰਾ ਤਿਆਰ ਰਹੇ, ਬਾਕੀ ਉਹਦੀ ਕਿਰਪਾ ਹੈ, ਕਿਹਦੇ ਤੇ ਹੋਣੀ ਹੈ ਕਿਹਦੇ ਤੇ ਨਹੀਂ ਹੋਣੀ, ਇਹ ਤੇ ਵਾਹਿਗੁਰੂ ਜੀ ਜਾਣਦੇ ਨੇ। ਪਰ ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੇ ਸਤਿਗੁਰੂ ਬਚਨ ਤੁਮਾਰੇ, ਜਿਨ੍ਹਾਂ ਦੇ ਉੱਤੇ ਗੁਰੂ ਦੇ ਬਚਨ ਹੋ ਜਾਵਣ ਤੇ ਉਹ ਨਿਰਗੁਣ, ਜਿਨ੍ਹਾਂ ਦੇ ਵਿੱਚ ਕੋਈ ਗੁਣ ਨਹੀਂ ਹੈ ਨਾ, ਗੁਰੂ ਦੇ ਬਚਨ ਉਹਨਾਂ ਦੇ ਵੀ ਜੀਵਨ ਦਾ ਉਧਾਰ ਕਰ ਦਿੰਦੇ ਨੇ। ਗੁਣਵਾਨ ਤੇ ਤਰਦੇ ਤਰਦੇ ਨੇ, ਭਗਤੀ ਬੰਦਗੀ ਕਰਨ ਵਾਲੇ ਤੇ ਤਰਨਗੇ ਤਰਨਗੇ। ਹੁਣ ਕੁਝ ਐਸੇ ਹੁੰਦੇ ਨੇ ਜਿਨ੍ਹਾਂ ਦਾ ਸੁਭਾਅ ਹੀ ਭਗਤੀ ਭਾਵ ਵਾਲਾ ਹੈ, ਜਿਵੇਂ ਭਗਤ ਧਰੂਵ, ਭਗਤ ਪ੍ਰਹਿਲਾਦ, ਹੋਰ ਅਨ ਭਗਤ, ਜਿਨ੍ਹਾਂ ਨੇ ਬਚਪਨ ਦੇ ਵਿੱਚੋਂ ਹੀ ਪਰਮਾਤਮਾ ਦੀ ਪ੍ਰੇਮਾ ਭਗਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਪਰ ਕੁਝ ਐਸੇ ਨੇ ਜਿਨ੍ਹਾਂ ਦੇ ਉੱਤੇ ਗੁਰੂ ਕਿਰਪਾ ਕਰਦਾ ਹੈ, ਉਹਨਾਂ ਦੀ ਸੁਰਤ, ਉਹਨਾਂ ਦਾ ਧਿਆਨ ਜਿਹੜਾ ਹੈ ਉਹ ਫਿਰ ਰੱਬ ਦੇ ਮਾਰਗ ਦੇ ਵੱਲ ਟੁਰਦਾ। ਪਹਿਲਾਂ ਜੀਵਨ ਦੇ ਵਿੱਚ ਪਰਮਾਤਮਾ ਦੀ ਕੋਈ ਉਸਤਤ ਨਹੀਂ, ਕੋਈ ਸਿਫਤ, ਕੋਈ ਸਲਾਹ ਨਹੀਂ, ਪਰ ਜਦੋਂ ਹੀ ਗੁਰੂ ਦੀ ਕਿਰਪਾ ਹੁੰਦੀ ਹੈ, ਜਦੋਂ ਹੀ ਉਹਦੀ ਰਹਿਮਤ ਹੁੰਦੀ ਹੈ, ਤੇ ਉਸ ਰਹਿਮਤ ਸਦਕਾ ਉਹ ਮਨੁੱਖ ਪਰਮਾਤਮਾ ਦੀ ਭਗਤੀ ਤੇ ਬੰਦਗੀ ਦੇ ਵੱਲ ਜੁੜ ਜਾਂਦਾ। ਮਹਾਰਾਜ ਕਹਿੰਦੇ ਨੇ ਜੀ ਦਾਨ ਦੇ ਭਗਤੀ ਲਾਇਨ, ਐਸੇ ਪਰਮ ਪੁਰਖ ਉਹ ਇਸ ਸੰਸਾਰ ਦੇ ਵਿੱਚ ਆਉਂਦੇ ਹੀ ਇਸ ਕਰਕੇ ਨੇ। ਤੇ ਜਿਹੜਾ ਦੇਖੋ ਆਮ ਬੰਦੇ ਨੇ ਬੂਟਾ ਲਾਣਾ ਹੋਵੇ ਨਾ, ਬੂਟਾ ਲਾਣਾ ਹੋਵੇ ਧਰਤੀ ਦੇ ਵਿੱਚ, ਤੇ ਉਹਨੂੰ ਰੋਜ਼ ਪਾਣੀ ਦੇਣਾ ਪੈਂਦਾ ਤੇ ਪਤਾ ਨਹੀਂ ਉਹ ਅੱਗੇ ਵੱਧਦਾ ਹੈ ਕਿ ਨਹੀਂ ਵੱਧਦਾ। ਪਰ ਸਾਵਣ ਦਾ ਮਹੀਨਾ ਇੱਕ ਐਸਾ ਮਹੀਨਾ ਹੈ, ਇਸ ਸਾਵਣ ਦੇ ਮਹੀਨੇ 'ਚ ਤੁਸੀਂ ਬੂਟਾ ਲਾਓ ਤੇ ਉਸ ਬੂਟੇ ਨੇ ਆਪਣੇ ਆਪ ਹੀ ਹਰਿਆ ਰਹਿਣਾ, ਆਪਣੇ ਆਪ ਹੀ ਉਹਦੀਆਂ ਜੜ੍ਹਾਂ ਧਰਤੀ ਦੇ ਅੰਦਰ ਡੂੰਘੀਆਂ ਚਲੀਆਂ ਜਾਣੀਆਂ ਨੇ। ਇਸੇ ਤਰ੍ਹਾਂ ਗੁਰੂ ਸਾਵਣ ਦੇ ਮਹੀਨੇ ਵਰਗਾ ਹੈ ਕਿ ਬਸ ਜਿਹਦੇ ਉੱਤੇ ਬੰਦੇ ਦੀ ਇਹ ਕਹਿ ਦਈਏ ਕਿ ਜਿਹਦੇ ਉੱਤੇ ਕਿਰਪਾ ਹੋ ਗਈ, ਬਸ ਉਹਦਾ ਅੰਦਰ ਜਿਹੜਾ ਕਹਿਣਾ ਉਹ ਫਿਰ ਨਾਮ ਰਸ ਨੂੰ ਮਾਣਨਾ ਸ਼ੁਰੂ ਕਰ ਦਿੰਦਾ। ਉਹ ਕਿਸ ਤਰ੍ਹਾਂ ਦਾ ਵੀ ਹੈ ਉਹਦਾ ਪਹਿਲਾ ਜੀਵਨ, ਗੁਰੂ ਨੂੰ ਇਹਦੇ ਨਾਲ ਕੋਈ ਸੰਬੰਧ ਨਹੀਂ। ਗੁਰੂ ਦਾ ਸੰਬੰਧ ਕੀ ਹੈ? ਕਿਰਪਾ ਕਟਾਖ ਅਵਲੋਕਨ ਕੀ ਨੂੰ, ਬਸ ਆਪਣੀ ਮਿਹਰ ਦੀ ਨਜ਼ਰ ਦੇ ਨਾਲ ਦੇਖਣਾ। ਤੇ ਇਹ ਮਿਹਰ ਦੀ ਨਜ਼ਰ ਦੇਖੋ ਕਿੱਡੀ ਕਮਾਲ ਦੀ ਹੈ। ਸਾਡੀ ਜਿਹੜੀ ਨਜ਼ਰ ਹੈ ਨਾ, ਜਿਹਨੂੰ ਨਿਗਾਹ ਆਖੀਦਾ ਹੈ, ਉਹ ਪੱਥਰਾਂ ਨੂੰ ਵੀ ਪਾੜ ਦਿੰਦੀ ਹੈ। ਬੰਦੇ ਬਚਦੇ ਫਿਰਦੇ ਨੇ ਕਿ ਉਹ ਬੰਦੇ ਦੀ ਕਿਤੇ ਮਾੜੀ ਨੀਤ ਨਾ ਪੈ ਜਾਵੇ, ਨਿਗਾਹ ਨਾ ਪੈ ਜਾਵੇ, ਕਿਉਂਕਿ ਬੰਦਿਆਂ ਦੀ ਜਿਹੜੀ ਨਜ਼ਰ ਹੈ ਉਹ ਲੋਕ ਬਚ ਕੇ ਰਹਿੰਦੇ ਨੇ। ਪਰ ਦੇਖੋ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਨਜ਼ਰ ਉਹ ਰੀਠਿਆਂ ਦੇ ਉੱਤੇ ਪੈਂਦੀ ਹੈ, ਰੀਠੇ ਮਿੱਠੇ ਹੋ ਜਾਂਦੇ ਨੇ। ਕੋਡੇ ਰਾਖਸ਼ ਦੇ ਉੱਤੇ ਪਈ, ਉਹ ਕੋਡਾ ਰਾਖਸ਼ ਦੇਵਤਾ ਬਣ ਗਿਆ। ਗੁਰੂ ਸਾਹਿਬ ਕਹਿੰਦੇ ਨੇ ਬਲਹਾਰੀ ਗੁਰ ਆਪਣੇ ਦਿਉਹਾੜੀ ਸਦਵਾਬ। ਐਸੇ ਗੁਰੂ ਤੋਂ ਜਿਸ ਗੁਰੂ ਨੇ ਸਾਡੇ ਜੀਵਨ ਨੂੰ ਬਦਲ ਕੇ ਰੱਖ ਦਿੱਤਾ, ਕਿਸ ਥਾਂ ਤੱਕ ਦਾ ਜੀਵਨ ਸੀ, ਕਿੱਥੋਂ ਤੱਕ ਕਿੱਥੋਂ ਤੱਕ ਲੈ ਗਏ। ਜਦੋਂ ਮੇਰੇ ਹਜ਼ੂਰ ਪੰਡਤ ਚਤੁਰਦਾਸ ਦੇ ਨਾਲ ਮਿਲਦੇ ਨੇ ਨਾ, ਉਸ ਤੋਂ ਪਹਿਲਾਂ ਦੀ ਇਹ ਘਟਨਾ ਹੈ। ਹਜ਼ੂਰ ਬੈਠੇ ਨੇ, ਕੀਰਤਨ ਕਰ ਰਹੇ ਨੇ। ਕੀਰਤਨ ਕਰਦਿਆਂ ਕਰਦਿਆਂ ਤੇ ਮਹਾਰਾਜ ਜਦੋਂ ਕੀਰਤਨ ਕਰਕੇ ਹਟੇ ਨਾ, ਤੇ ਪੰਡਤ ਚਤੁਰਦਾਸ ਆ ਗਿਆ। ਇਹ ਕਸ਼ਮੀਰ ਦਾ ਰਹਿਣ ਵਾਲਾ ਪੰਡਤ ਹੈ ਤੇ ਪੰਡਤ ਕਾਹਦਾ ਹੈ ਤੇ ਵਿਦਵਾਨ ਬੜਾ ਤਗੜਾ ਹੈ। ਮਹਾਰਾਜ ਦੀ ਬਾਣੀ ਕਹਿੰਦੇ ਜੇਤਾ ਪੜਿਆ ਤੇਤਾ ਕੜਿਆ। ਜਿੰਨਾ ਬੰਦਾ ਪੜ ਜਾਂਦਾ ਹੈ ਉਤਨਾ ਉਹ ਸਮਝਦਾ ਮੇਰਾ ਸਟੇਟਸ ਬਹੁਤ ਉੱਚਾ ਹੋ ਗਿਆ, ਤੇ ਆ ਬਾਕੀਆਂ ਨੂੰ ਤੇ ਉਹ ਸਮਝਦਾ ਕੱਖ ਨਹੀਂ। ਉਹ ਕਹਿੰਦਾ ਬਸ ਸਭ ਗੁਰਮਰਿਆਦਾ ਮੈਨੂੰ ਹੀ ਪਤਾ ਹੈ, ਬਾਕੀ ਤੇ ਸਭ ਐਵੇਂ ਹੀ ਨੇ। ਜਿੰਨਾ ਬੰਦਾ ਪੜ ਜਾਂਦਾ, ਭਾਵੇਂ ਕੋਈ ਮੰਨੇ ਨਾ ਮੰਨੇ, ਅੰਦਰ ਅਹੰਕਾਰ ਫਨ ਤੇ ਚੱਕਦਾ ਹੀ ਚੱਕਦਾ ਹੈ।
ਇਹ ਜਿੰਨਾ ਮਰਜ਼ੀ ਕਹਿ ਦਈਏ ਜੀ ਨਹੀਂ ਬਚੇ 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 ਬੁਚੇ ਕੋਈ ਨਹੀਂ, ਹੰਕਾਰ ਹੈ ਪਿਆਰਿਓ, ਇਹ ਡੰਗ ਮਾਰਦਾ ਹੀ ਮਾਰਦਾ, ਇਹਨੇ ਇਹ ਤੋਂ ਨਹੀਂ ਕੋਈ ਬਚ ਸਕਦਾ। ਕੋਈ ਵਿਰਲਾ ਕਹੇ, ਕੋਈ ਵਿਰਲਾ ਜਿਹਦੇ ਉੱਤੇ ਗੁਰੂ ਦੀ ਕਿਰਪਾ ਕਹੇ, ਉਹ ਫਿਰ ਇਧਰਲੇ ਪਾਸੇ ਜਾਂਦਾ ਹੀ ਨਹੀਂ। ਉਹ ਇਲਮ ਇਕੱਠਾ ਕਰਨ ਵਾਲੇ ਪਾਸੇ ਨਹੀਂ ਜਾਂਦਾ। ਉਹ ਕਹਿੰਦਾ ਜੀ ਮਨ ਨੂੰ ਇਕੱਠਾ ਕਰੀਏ। ਮਨ ਇਕੱਠਾ ਹੋ ਗਿਆ ਨਾ, ਜਿਹੜੀ ਮਨ ਦੀ ਸੁਰਤੀ ਖਿੰਡੀ ਕੋਈ ਹੈ, ਇਹਨੂੰ ਇਕੱਠਾ ਕਰ ਲਈਏ, ਬਸ ਇਹਦੇ ਵਿੱਚੋਂ ਹੀ ਆਨੰਦ ਹੈ।